ਇੱਕ ਹੋਰ ਨਵੇਂ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਸਪੀਤੀ 'ਚ ਚੰਦਰਤਾਲ ਬੇਸ ਕੈਂਪ ਤੇ। ਤੇ ਕੱਲ੍ਹ 3:30, 4 ਵਜੇ ਪਹੁੰਚ ਗਏ ਸੀਗੇ। ਜਾਣਾ ਕੱਲ੍ਹ ਹੀ ਸੀਗਾ, ਪਲਾਨ ਕੱਲ੍ਹ ਦਾ ਸੀਗਾ, ਤਾਂ ਅਸੀਂ ਖੁੱਲ੍ਹਾ ਟਾਈਮ ਲੈ ਕੇ ਆਏ ਸੀ ਚੰਦਰਤਾਲ ਲਈ। ਪਰ ਹੋਇਆ ਕੁਛ ਇੱਦਾਂ, ਮੇਰੀ ਤੇ ਗੋਬਿੰਦ ਵੀਰੇ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ, ਜਿਸ ਕਰਕੇ ਅਸੀਂ ਅੱਗੇ ਦਾ ਸਫ਼ਰ ਨਹੀਂ ਕਰ ਪਾਏ। ਤੇ ਉਰੀ ਕੈਂਪ 'ਚ ਘੰਟੇ 2 ਘੰਟੇ ਲਈ ਪਏ ਸੀ, ਪਰ ਸਾਡੇ ਤੋਂ ਉੱਠੇ ਨਹੀਂ ਗਿਆ। ਸਿਰ ਦਰਦ, ਹਾਈ ਸਿਕਨੈਸ ਇੰਨੀ ਜ਼ਿਆਦਾ ਹੋ ਗਈ। ਤੇ ਰਾਤੀ ਰੋਟੀ ਰੂਟੀ ਖਾਧੀ, ਥੋੜ੍ਹਾ ਮੋਟਾ ਫਰਕ ਪਿਆ। ਬਹੁਤ ਨਾ ਮਾਤਰ ਸਰੀਰ ਹੋ ਗਿਆ ਸੀਗਾ, ਲੱਗਦਾ ਨਹੀਂ ਸੀਗਾ ਕਿ ਜ਼ਿੰਦਗੀਆਂ ਬਚਣਗੀਆਂ, ਇਹ ਹਾਲ ਹੋ ਗਿਆ ਸੀ। ਪਰ ਹੁਣ ਠੀਕ ਹੈ ਕੁਛ, ਨਾਸ਼ਤਾ ਪਾਣੀ ਕਰਦੇ ਹਾਂ ਜਾ ਕੇ। ਤੇ ਆਹ ਮੋਟਰਸਾਈਕਲ ਲੱਗੇ ਹੋਏ ਨੇ ਸਾਡੇ। ਠੰਡ ਦਾ ਅੰਦਾਜ਼ਾ ਤੁਸੀਂ ਸੀਟਾਂ ਤੋਂ ਲਾ ਸਕਦੇ ਹੋ, ਚੈੱਕ ਕਰੋ। ਆਹ ਹਾ ਹਾ, ਕਿਆ ਬਾਤ ਹੈ, ਲਿਸ਼ਕਾਂ ਮਾਰਦੀ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਸਾਰਿਆਂ ਦੇ ਬਈ ਬਰਫ਼ ਜੰਮੀ ਵੀ ਆ, ਥੱਲੇ ਹੀ ਬਰਫ਼ ਹੁਣ ਥੋੜ੍ਹੀ ਧੁੱਪ ਨਾਲ ਘਟ ਗਈ, ਪਹਿਲਾਂ ਬਹੁਤ ਕੰਮ ਖਰਾਬ ਹੋਇਆ ਪਿਆ ਸੀਗਾ। ਤੇ ਬਈ ਠੰਡ ਵੀ ਬਹੁਤ ਸੀ ਰਾਤੀ ਤੇ ਹਾਈ ਸਿਕਨੈਸ, ਕਿਉਂਕਿ ਕੁੰਜਮ ਪਾਸ ਤੇ ਸਾਡਾ ਕੁਦਰਤੀ ਨਾ ਅੱਧਾ ਪੌਣਾ ਘੰਟਾ ਲੱਗ ਗਿਆ, ਸਾਡੇ ਦੋ ਤਿੰਨ ਬੰਦੇ ਪਿੱਛੇ ਰਹਿ ਗਏ ਸੀਗੇ ਤੇ ਮੈਂ ਤੇ ਗੋਬਿੰਦ ਵੀਰਾ ਉੱਥੇ ਹੀ ਕੁਦਰਤੀ ਵੇਟ ਕਰਨ ਲੱਗ ਗਏ। ਸਾਡੇ ਤੋਂ ਗਲਤੀ ਇਹ ਹੋ ਗਈ ਤੇ ਸਾਡੇ ਦੋਨਾਂ ਦਾ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਸੀ, ਇੰਨਾ ਕੁ ਬੁਰਾ ਹਾਲ ਹੋਇਆ ਸੀ, ਰਾਤ ਨੂੰ ਉੱਠ ਉੱਠ ਕੇ ਦੇਖਦੇ ਸੀਗੇ ਕਿ ਜਿੰਦੇ ਆ ਕਿ ਨਹੀਂ ਹੈਗੇ, ਇਹ ਹਾਲ ਹੋਇਆ ਹੋਇਆ ਸੀਗਾ। ਬਈ ਪਰਮਾਤਮਾ ਦੀ ਚਲੋ ਮਿਹਰ ਸੀਗੀ। ਹਾਂਜੀ ਭਾਜੀ, ਰਾਤੀ ਕੀ ਚੱਕਰ ਪੈ ਗਿਆ ਸੀ?
ਬਾਬੇ ਨੇ ਬਚਾ ਲਿਆ ਰਾਤੀ।
ਬਾਬੇ ਨੇ ਬਚਾ ਲਿਆ। ਚਲੋ ਠੀਕ ਹੈ, ਸ਼ੁਕਰ ਕਰੋ, ਕਿਰਪਾ ਹੋ ਗਈ ਬਾਬੇ ਦੀ।
ਸਹੀ ਗੱਲ ਹੈ ਬਈ। ਇੱਥੇ ਆਕਸੀਜਨ ਲੈਵਲ ਇੰਨਾ ਮਾੜਾ ਹੈ ਨਾ ਬਈ, ਇੰਨਾ ਮਾੜਾ। ਸਾਡੀ ਹਾਲਤ ਤਾਂ ਜ਼ਿਆਦਾ ਖਰਾਬ ਹੋ ਗਈ ਸੀ, ਅਸੀਂ ਕੁੰਜਮ ਪਾਸ ਨਾ 10-15 ਮਿੰਟ ਸਾਡੇ ਰੁਕ ਗਏ। ਮੈਨੂੰ ਉੱਥੇ ਆਈਡੀਆ ਹੋ ਗਿਆ ਸੀ, ਮੈਂ ਕਿਹਾ ਕੰਮ ਹੋ ਗਿਆ।
ਵੱਧ ਹੋ ਗਿਆ, ਅੱਧਾ ਘੰਟਾ ਲੱਗ ਗਿਆ। ਮੇਰਾ ਅੱਧਾ ਘੰਟਾ ਲੱਗ ਗਿਆ ਸੀ।
ਰਸਤੇ ਦੇ ਵਿੱਚ ਹੀ ਮੈਨੂੰ ਐਵੇਂ ਹੋ ਗਿਆ ਸੀ, ਬਸ ਪਹੁੰਚੀਏ ਤੇ ਮੈਂ ਡਿੱਗ ਜਾਂ। ਮੈਂ ਬਾਈਕ ਬੂਕ ਸਾਰਾ ਸਮਾਨ ਐਵੇਂ ਹੀ ਛੱਡ ਗਿਆ, ਬਾਈ ਹੋਰਾਂ ਨੇ ਸਮਾਨ ਮੇਰਾ ਉਤਾਰਿਆ ਬਾਈਕ ਤੋਂ, ਮੈਂ ਤਾਂ ਲਿਟ ਗਿਆ ਸੀਗਾ ਜਾ ਕੇ।
ਤੇ ਬਈ ਧਿਆਨ ਰੱਖੋ, ਥੋੜ੍ਹੀ ਥੋੜ੍ਹੀ ਮੈਡੀਸਿਨ ਨਾਲ ਲੈ ਕੇ ਚੱਲੋ। ਸਾਡੇ ਕੋਲ ਵੀ ਥੋੜ੍ਹੀ ਮੋਟੀ ਸੀਗੀ, ਚਲੋ ਸਿਰ ਦਰਦ ਵਗੈਰਾ ਦੀਆਂ ਨੋਰਮਲ ਦਵਾਈਆਂ ਹੁੰਦੀਆਂ, ਡਾਇਮੋਕਸ ਸੀਗੀਆਂ, ਤੇ ਤਾਂ ਕਰਕੇ ਥੋੜ੍ਹਾ ਜਿਹਾ ਸਰੀਰ ਬਚ ਗਿਆ। ਜਾਂ ਉਰੇ ਨਾ ਤਾਂ ਨੈਟਵਰਕ ਹੈ, ਨਾ ਮੈਡੀਸਿਨ ਦਾ ਅਰੇਂਜਮੈਂਟ ਹੈ ਕੋਈ, ਨਾ ਉਰੇ ਉੱਤੋਂ ਕੋਈ ਲੈ ਕੇ ਜਾਣ ਦਾ ਪ੍ਰਬੰਧ ਸੀਗਾ, ਜੇ ਜ਼ਿਆਦਾ ਬੰਦਾ ਸੀਰੀਅਸ ਹੋ ਜਾਂਦਾ ਜਾਂ ਕੋਈ ਦਿੱਕਤ ਪਰੇਸ਼ਾਨੀ ਹੋ ਜਾਂਦੀ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ। ਹੁਣ ਨਾਸ਼ਤਾ ਪਾਣੀ ਕਰ ਲਓ ਜੀ। ਮੋਟਰਸਾਈਕਲ ਦੇ ਕੱਪੜੇ ਕੁਪੜੇ ਵੱਜ ਗਏ ਨੇ, ਵੀਰੇ ਨੂੰ ਵੀ ਦੇ ਦਿਓ। ਤੇ ਆਹ ਸਾਡਾ ਕੈਂਪ ਸੀਗਾ। ਹੁਣ ਉਹ ਜਾਣਾ ਪਹਾੜਾਂ ਦੇ ਪਿੱਛੇ ਚੰਦਰਤਾਲ ਲੇਕ ਨੂੰ। ਇੱਕ ਬੰਦਾ ਵਾ ਸਾਡਾ ਥੋੜ੍ਹਾ ਜਿਹਾ ਢਿੱਲਾ ਹੈ, ਸਮਾਨ ਸਮੂਨ ਚੱਕਣ ਦੇ ਉਹਦੀ, ਬਾਹਲਾ ਢਿੱਲਾ, ਹਰ ਵਾਰ ਉਹਦੀ ਵੇਟ ਕਰਨੀ ਪੈਂਦੀ ਹੈ। ਉਹ ਬਾਈ ਨੇ ਫਸਾ ਲਿਆ ਜੀ ਉੱਥੇ ਆਪਣਾ ਹਿਮਾਲਿਆ ਨੂੰ। ਨੋਰਮਲ ਜਿਹੀ ਵਾਟਰ ਕ੍ਰੋਸਿੰਗ ਹੈ, ਨੋਟ ਏ ਡਿਫਿਕਲਟ। ਬਾਈ ਨੇ ਵਿੱਚ ਹੀ ਕਰ ਲਿਆ ਖੜ੍ਹਾ ਕੰਮ।
ਤਾਂ ਲੇਕ ਤੇ ਤਾਂ ਪਹੁੰਚ ਗਏ ਆ, ਪਰ ਰਸਤੇ 'ਚ ਵਾਟਰ ਕ੍ਰੋਸਿੰਗ ਸੀਗੀ, ਜਿਸ ਕਰਕੇ ਬੂਟ ਬਾਟ ਗਿੱਲੇ ਹੋ ਗਏ। ਪੈਂਟ ਦੇਖ ਸਕਦੇ ਹੋ। ਤੇ ਬਾਈ ਆਫ ਰੋਡ ਬਹੁਤ ਖਤਰਨਾਕ ਆ ਯਾਰ, ਵੱਡੇ ਵੱਡੇ ਨਾ ਖੋ ਨੇ, ਪੱਥਰ ਜਿਹੇ ਪਏ ਹੋਏ ਨੇ, ਉਹਨਾਂ ਕਰਕੇ ਜ਼ਿਆਦਾ ਔਖਾ ਹੋ ਜਾਂਦਾ। ਗੋਬਿੰਦ ਬਾਈ ਵੀ ਆ ਗਿਆ। ਤੇ ਮਾੜੇ ਜਿਹੇ ਹੱਥ ਪੈਰ ਤੇ ਸੁਕਾ ਕੇ ਚੱਲਦੇ ਆ ਹੁਣ ਉਰੇ ਤੋਂ ਅੱਗੇ ਨੂੰ। ਪਾਰਕਿੰਗ ਹੈ ਉਰੇ, ਇਸ ਤੋਂ ਅੱਗੇ ਅੱਧਾ ਕਿਲੋਮੀਟਰ, 700 ਕਿਲੋਮੀਟਰ ਦਾ ਟਰੈਕ ਹੈ, 700 ਮੀਟਰ ਦਾ। ਤੇ ਚੱਲਦੇ ਹਾਂ ਆਪਾਂ ਉਰੇ ਤੋਂ 500-700 ਮੀਟਰ ਦਾ ਟਰੈਕ ਕਰਕੇ ਪੈਦਲ। ਵਾਟਰ ਕ੍ਰੋਸਿੰਗ ਜ਼ਿਆਦਾ ਖਤਰਨਾਕ ਤਾਂ ਨਹੀਂ ਸੀਗੀ, ਹੈ ਛੋਟੀ ਜਿਹੀ ਸੀ ਪਰ ਡੂੰਘੀ ਸੀਗੀ, ਜਿਸ ਕਰਕੇ ਪਾਣੀ ਦੀਆਂ ਛੱਲਾਂ ਕੱਪੜਿਆਂ ਦੇ ਉੱਪਰ ਪੈ ਗਈਆਂ। ਬਾਈਕਾਂ ਬੂਈਕਾਂ ਲਾ ਕੇ ਹੁਣ ਉਰੇ ਤੋਂ ਅੱਗੇ ਪੈਦਲ ਹੀ ਕਰਨਾ ਪੈਣਾ ਥੋੜ੍ਹਾ ਜਿਹਾ ਸਫ਼ਰ। ਤੇ ਚੱਲਦੇ ਹਾਂ, ਹੌਲੀ ਹੌਲੀ ਤੁਰਨਾ ਪੈਣਾ, ਕਿਉਂਕਿ ਸਾਹ ਬਹੁਤ ਚੜ੍ਹਦਾ ਉਰੇ। ਆਹ ਪਹਾੜੀ ਜਿਹੇ ਦੇ ਪਿੱਛੇ ਆ ਚੰਦਰਤਾਲ ਲੇਕ, ਨੀਚੇ ਕੈਫੇ ਜਿਹਾ ਵੀ ਹੈਗਾ ਛੋਟਾ ਜਿਹਾ ਇੱਕ। ਵਾਹ। 50 ਮੀਟਰ ਵੀ ਨਹੀਂ ਤੁਰੇ ਤੇ ਸਾਹ ਚੜ੍ਹਨ ਲੱਗ ਗਿਆ, ਪਰ ਥੋੜ੍ਹਾ ਹੀ ਹੈ, ਚਲੋ ਫਿਰ ਉਸ ਤੋਂ ਬਾਅਦ ਉਤਰਾਈ ਹੈ, ਵਾਪਸੀ ਆਂਦੇ ਚੜ੍ਹਾਂਗੇ ਮੁੜ ਕੇ ਚੜ੍ਹਾਈ। ਤੇ ਬਾਈ ਹੁਣ 2 ਕੁ ਮਿੰਟ ਪਹਿਲਾਂ ਚਲੇ ਗਏ ਸੀ, ਤਾਂ ਅੱਗੇ ਸਾਡੇ ਤੋਂ। ਵਾਰਨਿੰਗ ਦਿੱਤੀ ਹੋਈ ਹੈ ਕਿ ਬਹੁਤ ਡੀਪ ਹੈ ਤੇ ਸਵੀਮਿੰਗ ਵਗੈਰਾ ਨਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਵੈਸੇ ਪਾਣੀ ਠੰਡਾ ਹੀ ਬਹੁਤ ਹੁੰਦਾ ਹੈ ਲੇਕ ਦਾ, swimming is not possible. Chandratal ਦੇ ਬਹੁਤ ਨਜ਼ਦੀਕ ਪਹੁੰਚ ਚੁੱਕੇ ਹਾਂ ਆਪਾਂ, ਬਹੁਤ ਨੇੜੇ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਫਸਟ ਵਿਊ ਚੰਦਰਤਾਲ ਲੇਕ ਦਾ। ਵਾਓ, ਬਹੁਤ ਸੋਹਣੀ ਲੱਗ ਰਹੀ ਹੈ। ਚੱਲਦੇ ਹਾਂ ਹੁਣ ਨੇੜੇ, ਹੌਲੀ ਹੌਲੀ ਤੁਰਦੇ ਤੁਰਦੇ। ਹੁਣ ਅੱਗੇ ਟ੍ਰੇਲ ਹੀ ਆ, ਥੱਲੇ ਨੂੰ ਉਤਰਨਾ ਪੈਣਾ ਹੈ। ਹੋ, ਜੋਨ ਭਾਜੀ ਤਾਂ ਆਪਣੇ ਉਹ ਜਾ ਰਹੇ ਨੇ ਖਿੱਚੀ ਕੰਮ। ਬਾਈ ਜੀ, ਲੇਕ ਤਾਂ ਲੱਗ ਹੀ ਨਹੀਂ ਰਹੀ, ਇੱਦਾਂ ਲੱਗ ਰਿਹਾ ਕਿ ਸ਼ੀਸ਼ਾ ਵਿਛਾਇਆ ਹੁੰਦਾ ਥੱਲੇ। ਚੱਲਦੇ ਹਾਂ ਹੁਣ ਆਪਾਂ ਨੇੜੇ ਲੇਕ ਦੇ। ਤੇ ਪਾਣੀ ਆ ਬਾਈ ਉੱਧਰੋਂ ਹੀ ਆ ਰਿਹਾ ਲੇਕ ਦੇ ਵਿੱਚੋਂ ਹੀ ਯਾਰ, ਕਿੰਨਾ ਸਾਫ਼ ਪਾਣੀ ਹੈ। ਓਏ ਹੋਏ ਹੋਏ, ਨੀਚੇ ਦੇਖੋ। ਜਿਹੜੀ ਆਹ ਜਗ੍ਹਾ ਜੀ ਤਕਰੀਬਨ ਪਾਣੀ ਦੇ ਨੇੜੇ ਕਰਕੇ ਲਾਲੇ ਦਾ ਪਾਣੀ ਆਂਦਾ ਹੋਣਾ, ਜਮੀ ਸੌਫਟ ਪਈ ਆ। ਦੇਖੋ, ਆਹ ਦੇਖੋ ਕਿਵੇਂ ਦਬਦੀ ਹੈ। ਪਾਣੀ ਦੀ ਸਾਊਂਡ ਸੁਣੋ ਬਾਈ ਜੀ, ਪਾਣੀ ਦੀ ਸਾਊਂਡ ਚੈੱਕ ਕਰੋ ਜੀ ਕਿਵੇਂ ਆ ਰਹੀ, ਕਿੰਨੀ ਪਿਆਰੀ ਯਾਰ। ਸਾਰੀ ਥਕਾਵਟ ਥਕੂਵਟ ਸਭ ਉਤਾਰ ਰਹੀ ਹੈ ਇਹ, ਕੰਨਾਂ 'ਚ ਜਿਵੇਂ ਪੈ ਰਹੀ ਹੈ ਨਾ।
ਥੋੜੀ ਅੱਗੇ ਜਾਇਓ ਤੁਸੀਂ।
ਵਾਹ ਯਾਰ ਭਾਈ, ਚੈੱਕ ਕਰੋ ਪਾਣੀ ਦੇ ਵਿੱਚ ਪਹਾੜਾਂ ਦੀ ਸ਼ੈਡੋ। ਆਹ ਦੇਖੋ ਕਿਵੇਂ, ਓਏ ਹੋਏ ਹੋਏ, ਕਿਆ ਬਾਤ ਹੈ ਯਾਰ, ਅਲਟੀਮੇਟ।
ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਤੇ ਫੋਟੋ ਕਲਿੱਕ ਕਰਕੇ ਹੁਣ ਚੱਲੇ ਆ ਵਾਪਸ ਨੂੰ। ਤੇ ਦੋ ਮੁੰਡੇ ਦੇਖੋ ਜੀ ਕਿੱਥੇ ਚੜੇ ਹੋਏ ਆ ਸਾਡੇ, ਉਹ ਉੱਪਰ ਚੋਟੀ ਤੇ। ਜੈਕਟ ਆ, ਚਲੋ ਆਂਦੇ ਚੱਕ ਲੈ ਜੈਕਟ ਤੇ ਜਾਂ ਫੇਰ ਦੁਬਾਰਾ ਉਹਨੂੰ ਪੈਦਲ ਆਉਣਾ ਪਏਗਾ। ਤੇ ਚੱਲਦੇ ਹਾਂ ਆਪਾਂ, ਨਿਕਲਦੇ ਹਾਂ ਹੁਣ ਉਰੇ ਤੋਂ ਬਾਹਰ ਵੱਲ ਨੂੰ, ਇੱਕ ਅੱਧੀ ਫੋਟੋ ਉਹ ਝੀਲ ਦੇ ਕਿਨਾਰੇ ਤੇ ਲੈ ਕੇ। ਚਲੋ ਬਾਈ, ਚੱਲਦੇ ਹਾਂ ਹੁਣ ਉਰੇ ਤੋਂ ਬਾਈਕਾਂ ਵੱਲ ਨੂੰ, ਚੱਕਦੇ ਹਾਂ ਉੱਥੋਂ ਕੈਂਪ 'ਚ, ਫਿਰ ਸ਼ੂ ਸ਼ਾ ਤੇ ਚੇਂਜ ਕਰਕੇ ਨਿਕਲਾਂਗੇ ਸਿੱਧਾ ਮਨਾਲੀ ਨੂੰ। ਉਰੇ ਤੋਂ ਰਸਤੇ 'ਚ ਇੱਕ ਅੱਧਾ ਖਾਣ ਪੀਣ ਦਾ ਸਟਾਪ ਲਿਆ ਜਾਏਗਾ ਬਸ। ਤੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਵੀ ਤਕੜੀ ਆਫ ਰੋਡਿੰਗ ਚੱਲਣੀ ਹੈ ਤਕਰੀਬਨ ਤਕਰੀਬਨ ਖੋਖਸਰ ਤੱਕ। ਬਾਈ ਜੀ, ਬਾਈਕਾਂ ਕੋਲ ਆ ਗਏ ਆ ਤੇ ਚੱਲਦੇ ਆ ਹੁਣ ਆਪਣਾ ਸਿੱਧਾ ਕੈਂਪ ਹਾਊਸ 'ਚ। ਤੇ ਰਸਤੇ ਜਾਂਦੇ ਚਲਾਨ ਵੀ ਹੋ ਗਿਆ ਸੀਗਾ, ਪਹਿਲਾਂ ਬਿਨਾਂ ਹੈਲਮਟ ਤੋਂ ਆ ਗਏ ਸੀਗੇ, ਫਿਰ ਦੁਬਾਰਾ ਨੀਚੋਂ ਜਾ ਕੇ ਹੈਲਮਟ ਚੱਕ ਕੇ ਲਿਆਏ। ਤੇ ਦੋ ਬਾਈਆਂ ਨੇ ਪਰਨੇ ਬੰਨੇ ਹੋਏ ਸੀਗੇ, ਇਹਨਾਂ ਦਾ ਸਰ ਗਿਆ। ਤੇ ਚਲਾਨ ਉਹਨਾਂ ਨੇ ਉੱਦਾਂ ਸਾਰਿਆਂ ਦਾ ਹੀ ਕਰਤਾ, ਪਰ ਬਚਾਅ ਹੋ ਗਿਆ ਥੋੜਾ, ਪੈਸੇ ਘੱਟ ਕਰਤੇ ਸੀਗੇ, ਅਸੀਂ ਬਾਰਗੇਨਿੰਗ ਕਰ ਲਈ ਸੀਗੀ ਚਲਾਨ ਵਾਲਿਆਂ ਨਾਲ। ਚਲੋ ਚੱਲਦੇ ਆ, ਨਿਕਲਦੇ ਆ ਥੱਲੇ ਨੂੰ ਕੈਂਪ ਹਾਊਸ 'ਚ। ਲੋ ਬਾਈ, ਬੈਗ ਬੂਗ ਬੰਨੇ ਗਏ, ਨਿਕਲਦੇ ਹੁਣ ਉਰੇ ਤੋਂ। 12:15 ਦਾ ਟਾਈਮ ਹੋ ਗਿਆ, ਬਹੁਤ ਲੇਟ ਹੋ ਗਿਆ ਐਕਚੁਅਲੀ, ਪਰ ਨਜ਼ਾਰਾ ਵੀ ਪੂਰਾ ਲੈ ਕੇ ਆਏ ਦੇਖ ਕੇ। ਚੱਲਦੇ ਹਾਂ ਹੁਣ ਉਰੇ ਤੋਂ ਆਪਾਂ, ਇੱਕ ਬੈਗ ਰਹਿ ਗਿਆ ਬਾਈ ਦਾ ਬਸ, ਉਹ ਬੰਨ੍ਹਦੇ ਆ ਤੇ ਨਿਕਲਦੇ ਆ। ਮੂਨ ਲੇਕ ਕੈਫੇ ਤੋਂ ਨਿਕਲਦੇ ਆ ਹੁਣ ਜੀ ਆਪਾਂ, ਕਰਦੇ ਆ ਆਪਣਾ ਵਾਪਸੀ ਦਾ ਸਫ਼ਰ ਸ਼ੁਰੂ। ਬਹੁਤ ਲੰਬਾ ਸਫ਼ਰ ਅੱਜ ਦਾ ਹੋਣ ਵਾਲਾ ਤੇ ਲੇਟ ਵੀ ਬਹੁਤ ਹੋ ਗਏ ਆ। ਆ ਬਾਬਾ ਜੀ ਆਪਣੇ ਬੇਟੇ ਨਾਲ ਆਏ ਨੇ, ਕਿਆ ਬਾਤ ਹੈ। ਆ ਬਾਈ ਆਪਣੇ, ਠੀਕ ਹੈ ਜੀ, ਚੜ੍ਹਦੀ ਕਲਾ ਜੀ, ਬਾਬਾ ਚੜ੍ਹਦੀ ਕਲਾ 'ਚ ਰੱਖੇ। ਆਹ ਜੀ ਚਾਚਾ ਚਾਚੀ ਦਾ ਢਾਬਾ ਅੰਦਰੋਂ ਤੇ ਸਾਰੇ ਇਹਨਾਂ ਦੇ ਲੋਗੋ। ਤੇ ਆਹ ਜਿਹੜੇ ਜੀ ਇਹਨਾਂ ਨੂੰ ਪੁਰਸਕਾਰਾਂ ਦੀ ਆਪਾਂ ਗੱਲ ਕਰ ਰਹੇ, ਸਾਰੇ ਮਿਲੇ ਹੋਏ ਨੇ, ਦੇਖੋ। ਇਹ ਜਿਹੜੇ ਚਾਚਾ ਚਾਚੀ ਸੀਗੇ, ਉਹਨਾਂ ਦੇ ਬੇਟੇ ਨੇ। ਤੁਸੀਂ ਬੇਟੇ ਹੋ ਨਾ ਉਹਨਾਂ ਦੇ? ਹਾਂ, ਜੋ ਚਾਚਾ ਚਾਚੀ ਜੀ ਫੇਮਸ ਨੇ, ਇਹ ਉਹਨਾਂ ਦੇ ਫੇਮਸ ਨੇ।
अभी घर गए हैं, दादी मैं बोला घर बाकी हम देख लेंगे।
ਅੱਛਾ, ਘਰੇ ਗਏ ਹੋਏ ਨੇ, ਦਾਦਾ ਜੀ ਬਿਮਾਰ ਬਮੂਰ ਨੇ। ਬਈ ਦੇਖੋ, ਉਹਨਾਂ ਦੀ ਫੈਮਿਲੀ ਵੀ ਅੱਗੇ ਲੋਕਾਂ ਦੀ ਸੇਵਾ 'ਚ ਉਰੇ ਖੜੇ ਨੇ, ਕਿਉਂਕਿ ਉਰੇ ਕੰਮ ਬਹੁਤ ਔਖਾ ਹੈ, ਕਿਉਂਕਿ ਸਾਤੋਂ ਉਰੇ 5-7 ਮਿੰਟ ਨਹੀਂ ਰਿਹਾ ਜਾਂਦਾ। ਤੇ ਬਹੁਤ ਲੋਕਾਂ ਦੀ ਇਹਨਾਂ ਨੇ ਹੈਲਪ ਕਰੀ ਹੈ ਭਾਜੀ। ਆਹ ਦੇਖੋ, ਅਵਾਰਡ ਸਾਰੇ ਇਹਨਾਂ ਨੂੰ ਇਸ 'ਚ ਮਿਲੇ ਹੋਏ ਨੇ, ਸਨਮਾਨ ਚਿੰਨ੍ਹ। ਵਾਹ ਜੀ ਵਾਹ, ਕਿਆ ਬਾਤ ਹੈ। ਲੰਚ 'ਚ ਆਪਾਂ ਰਾਜਮਾ ਚਾਵਲ ਖਾਵਾਂਗੇ। ਤੇ ਆਹ ਦੇਖੋ ਜੀ, ਇਹਨਾਂ ਫੋਟੋ ਹੀ ਫੋਟੋ ਲੱਗੀਆਂ ਸਰਕਾਰ ਵੱਲੋਂ ਤੇ ਆਮ ਲੋਕਾਂ ਦਾ ਦਿਲੋਂ ਧੰਨਵਾਦ ਕਰਦੇ ਹੋਏ ਇਹਨਾਂ ਦਾ।
ਗੱਲਬਾਤ ਹੈ ਬਾਈ। ਤੇ ਜਿੰਨੇ ਵੀ ਲੋਕ ਤਕਰੀਬਨ ਰੁਕਦੇ ਨੇ ਚਾਹ ਪਾਣੀ ਜਾਂ ਲੰਚ ਲੁੰਚ, ਜਿਸ ਚੀਜ਼ ਦਾ ਵੀ ਟਾਈਮ ਹੈ ਕਰਕੇ ਜਾਂਦੇ ਆ। ਤੇ ਆਪਣੇ ਵੀ ਰਾਜਮਾ ਚੌਲ ਆ ਗਏ ਆ, ਆਪਾਂ ਖਾਂਦੇ ਆ ਹੁਣ। ਬਾਈ ਜੀ ਉਹਨਾਂ ਚਟਨੀ ਲੈ ਕੇ ਆਏ ਨੇ, ਉਹਨਾਂ ਦੇ ਬੇਟੇ ਨੇ ਇਹ। ਰੋਟੀ ਪਾਣੀ ਖਾ ਕੇ ਕੰਮ ਐਨ ਵੈਸੇ ਓਕੇ ਹੋ ਗਿਆ। ਰਾਜਮਾ ਚੌਲ ਬਣੇ ਹੋਏ ਸੀਗੇ, ਐਨ ਸੈੱਟ ਹੋ ਗਿਆ ਖਾਣਾ ਪੀਣਾ ਖਾ ਕੇ, ਚਾਹ ਚੂਹ ਪੀ ਲਈ ਨਾਲ। ਕਿਆ ਬਾਤ ਹੈ। ਆ ਬਾਈ ਦੇਖੋ ਕਿੱਦਾਂ ਨਦੀ ਦੇ ਵਿੱਚ ਹੀ ਆਇਆ ਰੋਡ, ਤੇ ਲੈਵਲ 'ਚ ਹੀ ਹੈ, ਤਕਰੀਬਨ 19-21 ਦਾ ਫਰਕ ਹੈ। ਖਾਸੀ ਦੇਰ ਦੂਰ ਬਾਅਦ ਤਕਰੀਬਨ 10-15 ਮਿੰਟ ਬਾਅਦ ਕੋਈ ਗੱਡੀ ਗੁੱਡੀ ਮਿਲਦੀ ਹੈ ਵਿਰਲੀ ਵਿਰਲੀ। ਜਿਵੇਂ ਉਹ ਸਾਹਮਣੇ ਆਣ ਡਈ ਆ ਹੁਣ। ਇੱਕ ਰਾਹ ਬਸ ਮਾੜਾ ਹੈ, ਬਾਕੀ ਕੰਮ ਸਾਰਾ ਓਕੇ ਹੈ, ਟਿੱਚ ਹੋਇਆ ਪਿਆ ਕੰਮ। ਕਿਆ ਵਿਊ ਨੇ ਯਾਰ, ਕਿਤੇ ਰਾਹ ਮਾੜਾ ਸਹੀ ਹੁੰਦਾ ਨਾ, ਅਲੱਗ ਹੀ ਨਜ਼ਾਰਾ ਸੀਗਾ। ਚਲੋ ਪਰ ਇਹਨੂੰ ਹੀ ਐਡਵੈਂਚਰ ਕਹਿੰਦੇ ਆ। ਬਈ ਇਹ ਚੱਲ ਰਹੀ ਹੈ ਬਹੁਤ ਲੰਬੀ ਵਾਟਰ ਕ੍ਰੋਸਿੰਗ, ਪਰ ਪਾਣੀ ਉਰੇ ਘੱਟ ਹੀ ਹੈ, ਕੋਈ ਖਾਸ ਗੱਲਬਾਤ ਨਹੀਂ ਹੈਗੀ ਪਾਣੀ ਵਾਲੀ। ਪਰ ਉੱਦਾਂ ਆ ਕਾਫੀ ਪਿੱਛੇ ਤੋਂ ਰਹਿ, ਤਕਰੀਬਨ ਤਕਰੀਬਨ 100 ਮੀਟਰ ਲੰਬੀ ਸੀਗੀ। ਇਹ ਹੈ ਕਿ ਇਹ ਚਲੋ ਦੁਪਹਿਰ ਦਾ ਟਾਈਮ ਹੈ, ਸ਼ਾਮ ਤੱਕ ਇਹ ਵੀ ਪੂਰੀ ਡੇਂਜਰਸ ਬਣ ਸਕਦੀ ਹੈ, ਕਿਉਂਕਿ ਸ਼ਾਮ ਨੂੰ ਬਰਫ਼ ਹੋਰ ਜ਼ਿਆਦਾ ਪਿਘਲ ਜਾਂਦੀ ਹੈ ਤੇ ਪਾਣੀ ਦਾ ਬਹੁਤ ਤੇਜ਼ ਹੋ ਜਾਂਦਾ ਹੈ। ਤੇ ਬਾਈ ਦੇਖੋ ਯਾਰ ਕਿੱਡੇ ਉੱਚੇ ਉੱਚੇ ਪਹਾੜ ਨੇ ਤੇ ਉਹ ਸਨੋ ਪੀਕਸ, ਚੋਟੀਆਂ ਤੇ ਪਈ ਹੋਈ ਬਰਫ਼, ਨਜ਼ਾਰੇਦਾਰ ਲੱਗ ਰਹੀ ਹੈ ਬਹੁਤ ਜ਼ਿਆਦਾ। ਓ ਯਾਰ ਵਾਓ, ਇਹ ਵਾਟਰ ਕ੍ਰੋਸਿੰਗ ਹੈ ਪਰ ਨਜ਼ਾਰੇਦਾਰ ਬਹੁਤ ਝਰਨਾ ਆ ਰਿਹਾ ਸਾਈਡ 'ਚ। ਆਹ ਦੇਖੋ, ਵਾਹ ਯਾਰ ਗੱਲਬਾਤ ਹੈ। ਠੰਡਾ ਐਨ ਚਿਲ ਵਾਟਰ ਉੱਪਰ ਪੈ ਰਿਹਾ ਹਲਕਾ ਹਲਕਾ। ਉਹ ਚੋਬਰ ਅੱਗੇ ਲਾਈਨੋ ਲਾਈਨ ਖੜੇ ਆ, ਜੱਚਦੇ ਬੜੇ ਨੇ। ਤੇ GoPro ਦੀ ਬੈਟਰੀਆਂ ਵੀ ਪਾਵਰ ਬੈਂਕ ਨਾਲ ਚਾਰਜ ਕਰੀਆਂ ਸੀਗੀਆਂ, ਥੋੜ੍ਹੀਆਂ ਥੋੜ੍ਹੀਆਂ ਹੋਈਆਂ ਨੇ। ਇਹ ਵੀ ਮੇਰੇ ਖਿਆਲ ਇੱਕ ਬੈਟਰੀ ਤਾਂ ਬੋਲ ਗਈ, ਤੇ ਦੂਜੀ ਲਾਵਾਂਗੇ ਥੋੜ੍ਹੀ ਦੇਰ ਤੱਕ ਚਾਰਜਿੰਗ ਤੇ। ਦੂਜੀ ਇਸ 'ਚ ਪਾਉਂਦੇ ਹਾਂ, ਇਹਨੂੰ ਚਾਰਜਿੰਗ ਤੇ ਲਾਉਂਦੇ ਹਾਂ। ਕੁਛ ਮਿੱਟੀ ਦਾ ਮਾਹੌਲ ਇੱਦਾਂ ਦਾ ਉਰੇ, ਚੋਬਰ ਅੱਗੇ ਮਿੱਟੀ ਬੜੀ ਉਡਾ ਰਹੇ ਨੇ, ਹੌਲੀ ਕਰਨਾ ਪੈਣਾ ਮੋਟਰਸਾਈਕਲ ਥੋੜ੍ਹਾ। ਇਹਦਾ ਪਿੱਛੇ ਛੋਟੀ ਜਿਹੀ ਵਾਟਰ ਕ੍ਰੋਸਿੰਗ ਸੀ, ਉਰੇ ਉਲਟਾ ਗੇਅਰ ਪਾਤਾ। ਭਾਈ ਦਿਖਾਓ ਕਿਆ ਹੋ ਗਿਆ? ਭਾਈ ਡਾਇਪਰ ਨਹੀਂ ਲਾਇਆ ਅੱਜ?
ਪਾਣੀ ਹੈ। ਹੁਣੇ ਹੁਣੇ ਭਾਈ ਵਾਟਰ ਕ੍ਰੋਸਿੰਗ 'ਚ ਵੱਜਿਆ ਮੈਂ।
ਸਹੀ ਹੈ।
ਉਹ ਕਾਰਨਰ ਜਦੋਂ ਵੱਜਿਆ ਜਾ ਕੇ ਉੱਥੇ ਜਾ ਕੇ ਮੋਟਰਸਾਈਕਲ ਕੰਟਰੋਲ ਹੋਇਆ, ਫਿਰ ਮੈਂ ਰੁਕਿਆ।
ਸਹੀ ਹੈ, ਸਹੀ ਹੈ। ਧਿਆਨ ਨਾਲ, ਆਰਾਮ ਨਾਲ ਚੱਲੋ।
ਆ ਕੇ ਪਿੱਛੋਂ ਆ ਕੇ ਮੈਂ ਰੁਕਿਆ, ਇੱਥੇ ਗਿਰ ਗਿਆ।
ਆਰਾਮ ਨਾਲ।
ਭਾਈ ਸਵਾਦ।
ਆਰਾਮ ਨਾਲ ਚੱਲੋ, ਆਰਾਮ ਨਾਲ ਚੱਲੋ। ਪਤਾ ਕੀ?
ਯਾਰ ਭਾਈ ਬਹੁਤ ਅਸੀਂ ਤੁਹਾਡੇ ਤੋਂ ਸਿੱਖਿਆ ਕੁਛ।
ਨਹੀਂ ਨਹੀਂ, ਮੈਂ 60-70 ਤੇ ਆ ਰਿਹਾ ਬਾਈ, ਸਾਰੇ ਲੰਘ ਗਏ ਸੀ ਅੱਗੇ।
ਮੈਂ ਕਿੰਨੇ ਤੇ ਸੀ?
ਤੇ ਅੱਗੇ ਰੇਤਾ ਜਿਹਾ ਆ ਗਿਆ। ਕਿਤੇ ਵੀ ਕੋਈ ਵੀ ਖੱਡਾ ਆ ਸਕਦਾ ਵੱਡਾ, ਵੈਸੇ ਤਾਂ ਖੱਡੇ ਹੈਗੇ ਹੀ ਨੇ, ਪਰ ਵੱਡਾ ਖੱਡਾ ਕਿਤੇ ਵੀ ਆ ਸਕਦਾ। ਤੇ ਵਾਟਰ ਕ੍ਰੋਸਿੰਗ ਦੇ ਤਾਂ ਕਹਿਣੇ ਕੀ ਨੇ। ਕ੍ਰੋਸ ਕਰ ਲਈ, ਚਲੋ ਬਾਈਆਂ ਨੂੰ ਵੀ ਦੱਸ ਦਈਏ। ਵੈਸੇ ਤਾਂ ਬਾਈ ਆਪਣੇ ਸਾਰੇ ਹੀ ਸਿਆਣੇ ਨੇ, ਬਹੁਤ ਹੀ ਮਜ਼ੇ ਨਾਲ ਐਕਸਪੀਰੀਅੰਸ ਰਾਈਡਰ ਨੇ।
ਈਜ਼ੀਲੀ ਪਾਰ ਕਰ ਲੈਂਦੇ ਨੇ ਸਾਰੇ ਹੀ ਬਈ ਆਪਣੇ ਵਾਟਰ ਵੂਟਰ ਕ੍ਰੋਸਿੰਗ। ਅਸੀਂ ਪੰਜ ਰਾਈਡਰ ਆਏ ਹੋਏ ਆ ਜੀ ਤਕਰੀਬਨ ਆਪਣੇ ਪਟਿਆਲਾ ਬਾਈਕਰ ਗਰੁੱਪ ਚੋਂ। ਮੁੰਡੇ ਸਾਰੇ ਹੀ ਸਿਆਣੇ ਨੇ, ਜਿਵੇਂ ਕਿ ਦੇਖੇ ਆ, ਬੜਾ ਈਜ਼ੀਲੀ ਆਫ ਰੋਡ ਤੇ ਚਲਾ ਰਹੇ ਨੇ ਬਾਈਕਾਂ। ਤੇ ਇੱਕ ਬਾਈ ਸਾਡੇ 'ਚ 22 ਸਾਲ ਦਾ, ਬਾਕੀ ਅਸੀਂ ਸਾਰੇ 28, 30, 30 ਸਾਲ ਦੇ ਹੈਗੇ ਹੀ ਆ। ਤੇ ਸਾਨੂੰ ਥੋੜ੍ਹਾ ਜਿਹਾ ਉਹਦਾ ਡਰ ਸੀਗਾ, ਪਰ ਉਹ ਵੀ ਬਹੁਤ ਅੱਛੀ ਬਾਈਕ ਚਲਾ ਰਿਹਾ, ਸਾਡੇ ਤੋਂ ਉੱਪਰ ਹੀ ਚਲਾ ਰਿਹਾ, ਸਾਡੇ ਤੋਂ ਨੀਚੇ ਨਹੀਂ ਚਲਾ ਰਿਹਾ। ਤੇ ਕਈ ਫੁਕਰੇ ਜਿਹੇ ਵੀ ਹੁੰਦੇ ਨੇ ਕਿ ਜਿਵੇਂ ਨਵੇਂ ਨਵੇਂ ਮੁੰਡੇ ਭਜਾਉਂਦੇ ਭਜਾਉਂਦੇ ਆ, ਸਾਡੀ ਪੂਰੀ ਗੱਲ ਮੰਨ ਰਿਹਾ, ਪੂਰਾ ਐਪਰੀਸ਼ੀਏਟ ਕਰ ਰਿਹਾ। ਅਸੀਂ ਉਹਨੂੰ ਗੱਭੇ ਜੀ ਉਹ ਰੱਖਿਆ ਹੋਇਆ, ਪਰ ਸਲੂਟ ਆ ਬਈ, ਬੰਦਾ ਬਹੁਤ ਅੱਛੀ ਰਾਈਡ ਕਰ ਰਿਹਾ, ਬਹੁਤ ਅੱਛੀ। ਕੀ ਵਾਟਰ ਕ੍ਰੋਸਿੰਗ, ਕੀ ਆਫ ਰੋਡਿੰਗ, ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ, ਐਨ ਓਕੇ ਚਲਾ ਰਿਹਾ ਮੁੰਡਾ। ਤੇ ਗੱਲ ਮੰਨਦਾ ਸਾਡੀ, ਕਿਉਂਕਿ ਅਸੀਂ ਤਕਰੀਬਨ ਦੋ ਦੋ ਤਿੰਨ ਤਿੰਨ ਵਾਰ ਸਾਰੇ ਇੱਧਰਲੇ ਏਰੀਏ 'ਚ ਘੁੰਮੇ ਹੋਏ ਆ। ਮੈਂ, ਗੋਬਿੰਦ ਵੀਰਾ, ਬਾਕੀ ਜੋਬਨ ਬਾਈ ਨੇ ਵੀ ਬੜੇ ਟ੍ਰਿਪ ਲਾਏ ਹੋਏ ਆ, ਕਮਲ ਵੀਰਾ ਵੀ ਸਿਆਣਾ ਹੈ। ਤੇ ਜਪਨ ਬਾਈ ਮੁੰਡਾ ਨਵਾਂ ਸੀਗਾ 22 ਕੁ ਸਾਲ ਦਾ, ਤੇ ਬਹੁਤ ਵਧੀਆ ਮੁੰਡਾ ਚਲਾ ਰਿਹਾ ਰਾਈਡ, ਕਿਆ ਬਾਤਾਂ ਨੇ ਜੀ। ਕਿਉਂਕਿ ਇੱਦਾਂ ਦਾ ਹੁਣ ਤੁਸੀਂ ਪੈਚ ਦੇਖਿਆ ਹੀ ਹੈ ਕੀ ਹਾਲਾਤ ਚੱਲ ਰਹੇ ਨੇ, ਪਰ ਮੁੰਡਾ ਇੱਕ ਨੰਬਰ ਬਾਈਕ ਚਲਾ ਰਿਹਾ। ਸਾਡੇ ਵਰਗੇ ਉਰੇ ਆ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਕਿ ਰੋਡ ਨਹੀਂ ਬਣਦਾ, ਕਿਉਂ ਨਹੀਂ ਹੈ, ਕੀ ਰੀਜ਼ਨ ਹੈ। ਕੋਈ ਨਾ ਕੋਈ ਗੱਲਬਾਤ ਹੋਊਗੀ ਜਿਹੜੀ ਉਰੇ ਨਹੀਂ ਰੋਡ ਬਣਾ ਪਾ ਰਹੀ ਸਰਕਾਰ, ਕਿਉਂਕਿ ਕਾਫੀ ਸਾਲਾਂ ਤੋਂ ਪਹਿਲਾਂ ਤਾਂ ਇਹਨਾਂ ਨਾਲੋਂ ਵੀ ਮਾੜਾ ਮਾੜਾ ਹਾਲ ਸੀਗਾ, ਵੱਡੇ ਵੱਡੇ ਪੱਥਰ ਹੁੰਦੇ ਸੀਗੇ। ਹੁਣ ਕਾਫੀ ਜ਼ਿਆਦਾ ਸੁਧਾਰ ਹੋ ਗਿਆ ਤੇ ਆਹ ਮਸ਼ੀਨਾਂ ਲੱਗੀਆਂ ਹੋਈਆਂ ਨੇ, ਹੁਣ ਈਜ਼ੀਲੀ ਬਾਈਕ ਗੱਡੀਆਂ ਲੰਘ ਜਾਂਦੀਆਂ ਨੇ। ਪਹਿਲਾਂ ਤਾਂ ਗੱਡੀਆਂ ਦੇ ਚੈਂਬਰ ਪਾੜ ਦਿੰਦੇ ਹੁੰਦੇ ਸੀ ਥੱਲੋਂ, ਨੀਵੀਂ ਗੱਡੀ ਤਾਂ ਉਰੇ ਆ ਹੀ ਨਹੀਂ ਸਕਦੀ ਸੀ, ਸੈਡਾਨ ਜਾਂ ਐਸਯੂਵੀ, ਐਸਯੂਵੀ ਗੱਡੀ ਉਹ ਕਾਮਯਾਬ ਹੈ ਉਰੇ ਇਕੱਲੀ। ਬਈ ਮੈਂ ਲਦਾਖ ਗਿਆ ਦੋ ਵਾਰ ਤੇ ਸਪੀਤੀ 'ਚ ਆਪਾਂ ਪਹਿਲੀ ਵਾਰ ਹੀ ਆਏ ਹਾਂ ਬਾਈਕ ਤੇ, ਪਹਿਲਾਂ ਕਾਰਾਂ 'ਚ ਹੀ ਆਏ ਹਾਂ ਜਦ ਵੀ ਆਏ ਹਾਂ ਦੋ ਵਾਰ। ਤੇ ਨੈਕਸਟ ਲੈਵਲ ਹੀ ਹੈ ਜੀ ਕੰਮ। ਆਫ ਰੋਡਿੰਗ ਆਪਾਂ ਨੂੰ ਉੱਥੇ ਵੀ ਮਿਲਦੀ ਹੈ, ਪਰ ਉੱਥੇ ਆਫ ਰੋਡਿੰਗ ਕਿਸੇ ਹਿਸਾਬ ਦੀ ਹੈ ਕਿ 2, 4, 5 ਕਿਲੋਮੀਟਰ ਦਾ ਪੈਚ ਆ ਗਿਆ, ਵਿੱਚ ਵਿੱਚ ਕਿਤੇ ਆ ਗਿਆ। ਤੇ ਉਰੇ ਤਕਰੀਬਨ ਅੱਜ ਹੁਣ ਲਾ ਲਓ ਕੱਲ੍ਹ ਦੇ ਅਸੀਂ ਚੱਲੇ, ਮੈਂ 100, 120 ਕਿਲੋਮੀਟਰ ਜਿਹੜਾ ਪੈਚ ਹੈ ਕੱਲ੍ਹ ਦਾ ਸਾਡਾ, ਉਹ ਟੋਟਲੀ ਆਫ ਰੋਡ ਹੈ, ਹੈਗਾ 120 ਕੁ ਕਿਲੋਮੀਟਰ ਟੋਟਲੀ ਆਫ ਰੋਡ। ਇੰਨਾ ਘੈਂਟ ਮਾਹੌਲ ਹੈ ਨਾ ਉਰੇ। ਆਹ ਚੈੱਕ ਕਰੋ, ਪਾਣੀ ਚੈੱਕ ਕਰੋ। ਓਏ ਹੋਏ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਜੀ। ਤੇ ਬਾਈ ਦਾ, ਜੋਨ ਬਾਈ ਦਾ ਨਹਾਉਣ ਦਾ ਪੂਰਾ ਪੂਰਾ ਮੂਡ ਬਣ ਗਿਆ। ਤੇ ਦੇਖੋ ਹੁਣ ਭਰਾ ਨੇ ਕਿਹਾ, ਭਰਾ ਦਾ ਸਾਥ ਤਾਂ ਦੇਣਾ ਹੀ ਪੈਣਾ ਹੈ। ਤੇ ਕਮਲ ਵੀਰਾ ਵੀ ਰੈਡੀ ਹੈ ਤੇ ਥੋੜਾ ਭਰਾ ਵੀ ਰੈਡੀ ਹੈ। ਤੇ ਚੱਲਦੇ ਆ, ਇੱਕ ਇੱਕ ਡੁਬਕੀ ਲਾਉਂਦੇ ਆ, ਕੰਮ ਕਰਦੇ ਆ ਓਕੇ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ। ਚਲੋ ਦੇਖਦੇ ਆ ਨਹਾ ਹੁੰਦਾ ਕਿ ਨਹੀਂ ਨਹਾ ਹੁੰਦਾ। ਉਹ ਜੀ ਬਾਈ ਜੀ ਨਹਾਉਣ ਦੀ ਪੂਰੀ ਪੂਰੀ ਤਿਆਰੀ ਹੋ ਗਈ ਹੈ, ਚੱਲਦੇ ਆ ਹੁਣ ਆਪਾਂ। ਪਾਣੀ ਠੰਡਾ ਬਹੁਤ ਹੈ, ਡਰ ਵੀ ਲੱਗ ਰਿਹਾ ਹੈ, ਪਰ ਕੋਈ ਨਹੀਂ। ਓਏ ਹੋਏ ਓਏ, ਵਾਟਰ ਲੈ, ਉਹ ਦੇਖੋ ਵਾਟਰਫਾਲ ਸਾਹਮਣੇ, ਕਿਆ ਬਾਤ ਹੈ ਯਾਰ, ਉਰੇ ਤਾਂ ਨਿਗਾਹ ਹੁਣ ਗਈ ਹੈ।
Shit, bro.
ਭਾਈ,
ਭਾਈ, ਭਾਈ,
ਹੋ ਰਿਹਾ।
ਇੱਕ ਹੋਰ, ਇੱਕ ਹੋਰ। ਚਲੋ।
ਉੱਥੇ ਵਾਟਰਫਾਲ ਜਿਹਾ ਸੀਗਾ, ਉਹਦੇ ਥੱਲੇ ਖਾਸੀ ਡੂੰਘੀ ਸੀ ਜਗ੍ਹਾ, ਉੱਥੇ ਨਹਾਏ, ਸਵਾਦ ਆ ਗਿਆ, ਸਰੀਰ ਐਨ ਖੁੱਲ੍ਹ ਗਿਆ ਸਾਰਾ, ਆਨੰਦ ਆ ਗਿਆ ਪੂਰਾ ਆਨੰਦ। ਤੇ ਥੋੜ੍ਹੀ ਦੇਰ ਨੂੰ ਬਸ ਨੈਟਵਰਕ ਵੀ ਆ ਜਾਣਗੇ ਤੇ ਰੋਡ ਵੀ ਆ ਜਾਊਗਾ ਵਧੀਆ। ਥੋੜ੍ਹਾ ਜਿਹਾ ਸਫ਼ਰ ਬਸ ਹੋਰ ਕਰਨਾ ਇਹਨਾਂ ਰਾਹਾਂ ਦੇ ਨਾਲ, ਫਿਰ ਇਹਨਾਂ ਰੋਡਾਂ ਦੀਆਂ ਯਾਦਾਂ ਆਉਣਗੀਆਂ, ਟੁੱਟੇ ਹੋਏ ਰੋਡਾਂ ਦੀਆਂ। ਅੱਜ ਟੋਟਲ ਛੋਟੀਆਂ ਵੱਡੀਆਂ ਵਾਟਰ ਕ੍ਰੋਸਿੰਗਾਂ ਨੂੰ ਮਿਲਾ ਕੇ ਨੀਅਰ ਅਬਾਊਟ 30 ਦੇ ਕਰੀਬ ਵਾਟਰ ਕ੍ਰੋਸਿੰਗਾਂ ਕਰ ਚੁੱਕੇ ਆ। ਹੈ ਭਾਵੇਂ ਨਿੱਕੀਆਂ ਨਿੱਕੀਆਂ, ਪਰ ਡਰ ਜ਼ਿਆਦਾ ਲੱਗਦਾ ਹੈ। ਵਿੱਚ ਵਿੱਚ ਥੋੜ੍ਹਾ ਟਫ ਸੀਗਾ ਕੰਮ, ਵਿੱਚ ਵਿੱਚ ਈਜ਼ੀ ਸੀਗਾ, ਈਜ਼ੀਲੀ ਬਹੁਤ ਪਾਸ ਹੋ ਜਾਂਦੀ। ਮੈਂ ਆਹ ਪਿਛਲੀ ਤੁਸੀਂ ਦੇਖੀ। ਅਰਸਿਆਂ ਬਾਅਦ ਉਹ ਸਾਹਮਣੇ ਲੁੱਕ ਦਿਖਣ ਲੱਗੀ ਆ। ਤਕਰੀਬਨ 40-50 ਕਿਲੋਮੀਟਰ ਕੱਲ੍ਹ ਚਲਾਤਾ ਸੀ, 70-72 ਕਿਲੋਮੀਟਰ ਅੱਜ ਚਲਾਤਾ। ਆਹਾ ਹਾ ਹਾ, ਅਟਲ ਟਨਲ 12 ਕਿਲੋਮੀਟਰ, ਮਨਾਲੀ 45 ਕਿਲੋਮੀਟਰ। ਚੋਬਰ ਖੁਸ਼ ਹੋ ਜਾਣਗੇ ਯਾਰ ਰੋਡ ਦੇਖ ਕੇ। ਹਾਂਜੀ ਮੁੰਡਿਓ, ਕਿਵੇਂ ਲੱਗ ਰਿਹਾ?
ਵਧੀਆ, ਵਧੀਆ।
ਹਾਂਜੀ।
ਟਨਲ ਕੋਲ ਆਪਾਂ।
ਹਾਂ, 12 ਕਿਲੋਮੀਟਰ। ਹਾਂਜੀ, ਸਵਾਦ ਆਇਆ?
ਪੂਰਾ ਸਵਾਦ ਆਇਆ ਵੀਰੇ, ਪੂਰਾ।
ਹੋਰ ਤਾਂ ਨਹੀਂ ਕਰਨੀ ਆਫ ਰੋਡਿੰਗ?
ਬਸ ਬਾਈ, ਹੁਣ ਥੋੜਾ ਸਿੱਧੀ ਆਫ ਰੋਡਿੰਗ ਕਰੀਏ ਆਪਾਂ।
ਸਿੱਧੀ ਸਿੱਧੀ, ਕਿਆ ਬਾਤ ਹੈ। ਮੁੰਡੇ ਸਵੇਰ ਦੇ ਲੱਗੇ ਹੋਏ ਨੇ 9 ਵਜੇ ਦੇ।
3 ਦਿਨਾਂ ਬਾਅਦ ਆਪਾਂ ਰੋਡ ਤੇ ਆਏ।
ਹਾਂ ਹਾਂ, ਖੱਡਮ ਖੱਡੀ ਕੰਮ ਹੋਇਆ ਪਿਆ। 3 ਦਿਨਾਂ ਬਾਅਦ ਅੱਜ ਇਹੋ ਜਿਹਾ ਲੁੱਕ ਦੇਖਣ ਨੂੰ ਮਿਲੀ ਹੈ। ਤੇ ਚੱਲਦੇ ਆ ਉਰੇ ਤੋਂ, ਪਾਣੀ ਪੂਣੀ ਪੀਣ ਨੂੰ ਰੁਕੇ ਸੀ ਕੁਛ। ਕੱਲ੍ਹ 12-1 ਵਜੇ ਨੈਟਵਰਕ ਤੋਂ ਬਾਹਰ ਹੋ ਗਏ ਸੀਗੇ ਤੇ ਤਕਰੀਬਨ 4 ਵੱਜ ਗਏ, ਹੁਣ ਨੈਟਵਰਕ 'ਚ ਆਏ ਆ। ਸਾਰੇ ਆਪਣੇ ਆਪਣੇ ਘਰ ਕੋਲ ਫੋਨ ਕਰ ਰਹੇ ਨੇ, ਬਾਈ ਨੂੰ ਵੀ ਫੋਨ ਕਰ ਰਿਹਾ ਸੀ, ਬਿਜ਼ੀ ਸੀਗਾ। ਹੁਣ ਆਖੋ ਮੁੰਡਿਆਂ ਨੂੰ ਸੜਕ ਦੀ ਖੁਸ਼ੀ ਚੜ੍ਹੀ ਹੈ।
ਸੜਕ ਦੀ ਖੁਸ਼ੀ ਚੜ੍ਹੀ ਹੈ।
ਹਾਂ, ਸਾਰਾ ਕੁਝ ਬਈ ਘੈਂਟ ਆ ਉਰੇ, ਪਰ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤੇ ਉਹ ਸਾਹਮਣੇ ਦੇਖੋ ਜੀ ਕਿੱਥੋਂ ਆ ਰਿਹਾ ਝਰਨਾ, ਜਿਹਨੂੰ ਅੰਗਰੇਜ਼ੀ 'ਚ ਵਾਟਰਫਾਲ ਕਹਿ ਦਿੰਦੇ ਆ। ਯਾ ਵਾਟਰਫਾਲ। ਅਸੀਂ ਜੀ ਉੱਥੇ ਗਏ ਸੀ, ਵਾਟਰਫਾਲ ਦੇਖਿਆ। ਅਸੀਂ ਉਰੇ ਅੱਜ ਕਈ ਵਾਟਰਫਾਲ ਤੇ ਝਰਨੇ ਦੇਖੇ। ਥੱਲੇ ਪਤਾ ਨਹੀਂ ਘਰ ਹੈ ਜਾਂ ਸਰਕਾਰੀ ਹੈ, ਕਿਆ ਹੈ, ਪਿੰਡ ਜਿਹਾ ਸ਼ਾਇਦ। ਬਹੁਤ ਸੋਹਣੇ ਮਕਾਨ ਬਣੇ ਹੋਏ ਆ ਯਾਰ। ਤੇ ਲੋਸਰ ਤੋਂ ਬਾਅਦ ਇੱਕ ਤਕਰੀਬਨ ਤਕਰੀਬਨ 120 ਕਿਲੋਮੀਟਰ ਬਾਅਦ ਪਿੰਡ ਹੈ ਕੋਈ ਖੋਖਸਰ। 120 ਕਿਲੋਮੀਟਰ ਦੇ ਏਰੀਆ 'ਚ ਕੋਈ ਪਿੰਡ ਕੁਛ ਨਹੀਂ ਹੈ। ਤੇ ਨਾਮ ਵੀ ਸੇਮ ਸੇਮ ਜਿਹੇ ਲੱਗਦੇ, ਖੋਖਰ, ਖੋਖਸਰ ਤੇ ਲੋਸਰ। ਦੇਖੋ ਜੀ, 120 ਕਿਲੋਮੀਟਰ ਬਾਅਦ ਇੰਨੀ ਕੁ ਆਬਾਦੀ ਦੇਖਣ ਨੂੰ ਮਿਲੀ ਹੈ ਭਾਗਾਂ ਨਾਲ।
ਬਾਈਆਂ ਨੇ ਪਹਾੜਾਂ 'ਚ ਪੂਰਾ ਗਾਹ ਪਾਇਆ ਤੇ ਮਨਾਲੀ ਕੋਈ ਰੋਕੇ ਰੂਕੇ ਨਾ, ਇਹਦੇ ਕਰਕੇ ਡੀਬੀ ਕਿਲਰ ਲੱਗੇ ਲਾਣ। ਹਾਂਜੀ।
ਮੈਂ ਕਿਹਾ ਡੀਬੀ ਕਿਲਰ ਲਾ ਲਈਏ।
ਲਾ ਲਓ, ਲਾ ਲਓ ਜੀ, ਜ਼ਰੂਰੀ ਵੀ ਨੇ। ਸਾਊਂਡ ਪੋਲੂਸ਼ਨ ਕਰਦੇ ਆਏ ਨੇ ਪੂਰੇ ਪਹਾੜਾਂ 'ਚ, ਹੁਣ ਲੱਗੇ ਨੇ ਲਾਣ।
ਆਹੀ ਸਾਨੂੰ ਆਹੀ ਕੁਛ ਆ ਵੱਡੇ ਵੀਰਿਆਂ ਨੇ ਵੀ ਰੌਲਾ ਪਾਓ।
ਰੌਲਾ ਪਾਓ, ਗਾਹ ਪਾਓ। ਚਲੋ ਕੋਈ ਨਹੀਂ, ਮਨੋਰੰਜਨ ਵੀ ਜ਼ਰੂਰੀ ਹੈ ਜੀ। ਚਲੋ ਲਾਉਂਦੇ ਹਾਂ ਹੁਣ ਡੀਬੀ ਕਿਲਰ। ਵੀਰੇ ਨੇ ਵੀ ਲਾਈਟਾਂ ਦੇ ਘੁੰਗੜ ਚੜ੍ਹਾਤਾ, ਕਵਰ ਕਰਤੀਆਂ ਨੇ, ਕਿਉਂਕਿ ਟ੍ਰਿਪ ਬਹੁਤ ਅੱਛਾ ਗਿਆ। ਅਸੀਂ ਨਹੀਂ ਚਾਹੁੰਦੇ ਕੋਈ ਨੁਕਸਾਨ ਹੋਏ। ਅੱਗੇ ਅਸੀਂ ਸਵੇਰੇ 500 ਰੁਪਏ ਦਾ ਚਲੋ ਰਿਕੁਐਸਟ ਕਰਕੇ ਚਲਾਨ ਕਰਵਾ ਲਿਆ, ਉਹ ਤਾਂ 5000 ਰੁਪਏ ਕਹਿੰਦੇ ਸੀਗੇ। ਤੇ ਸਹੀ ਹੈ, ਚਲੋ ਇੱਕਦਮ ਸਹੀ ਰੋਡ ਆ ਗਿਆ ਹੁਣ। ਪੈਕਿੰਗ ਪੁਕਿੰਗ ਕਰਨ ਨੂੰ ਟਾਈਮ ਖਾਸਾ ਲੱਗ ਗਿਆ। ਜਿਵੇਂ ਦੱਸਿਆ ਤੁਹਾਨੂੰ ਬਈ, ਜਪਨ ਬਾਈ ਬਾਹਲਾ ਢਿੱਲਾ ਹੈ। ਕੁਛ ਉਹਦਾ ਬੈਗ ਵੀ ਹੋਰ ਦੇ ਹਿਸਾਬ ਦੇ ਨੇ, ਹੈ ਤਾਂ ਉਹ ਟਰੈਕਿੰਗ ਬੈਗ ਨਹੀਂ ਹੁੰਦਾ ਜਿਵੇਂ, ਉਹ ਬੈਗ ਨੇ, ਤੇ ਉਹਦੇ ਕਰਕੇ ਉਹਨੂੰ ਖਾਸਾ ਟਾਈਮ ਲੱਗ ਜਾਂਦਾ ਸੈਟਿੰਗ ਸੂਟਿੰਗ ਕਰਨ 'ਚ। ਗੋਬਿੰਦ ਵੀਰਾ ਹੁਣ ਖਿੱਚ ਰਿਹਾ ਮੋਟਰਸਾਈਕਲ ਪੂਰਾ। ਗੋਬਿੰਦ ਵੀਰੇ ਦਾ ਮਤਲਬ ਦਾ ਰੋਡ ਆ ਗਿਆ ਨਾ। ਸਵੇਰ ਦੇ ਖੱਡਿਆਂ ਤੇ ਚਲਾ ਰਿਹਾ, ਹੁਣ ਬਾਈ ਇਸ਼ਾਰਾ ਕਰ ਰਿਹਾ ਇੱਧਰ ਖੱਡਾ। ਉਹ ਬਈ ਆ ਕੀ ਹਾਲ ਹੋਇਆ ਪਿਆ ਉਰੇ, ਕੱਚਮ ਕੱਚੀ ਕੰਮ ਹੋਇਆ ਪਿਆ ਚੰਗੇ ਭਲੇ ਰੋਡ ਤੇ। ਆਹਾਹਾਹਾ। ਓਹੋ ਹੋ ਹੋ, ਓਹੋ ਹੋ ਹੋ। ਸਾਹਮਣੇ ਅਟਲ ਟਨਲ, ਇੱਕ ਅੱਧੀ ਫੋਟੋ ਫੋਟੋ ਲਵਾਂਗੇ ਤੇ ਚੱਲਾਂਗੇ ਉਰੇ ਤੋਂ, ਕਿਉਂਕਿ ਟਾਈਮ ਅੱਜ ਬਹੁਤ ਹੋ ਚੁੱਕਿਆ। ਵੈਸੇ ਲੇਟ ਨਾਈਟ ਹੀ ਘਰੇ ਪਹੁੰਚਣਾ ਹੈ, ਹਜੇ ਮਨਾਲੀ ਤੋਂ ਪਿੱਛੇ ਹੀ ਆ, ਦੱਸਣ ਦੀ ਵੈਸੇ ਲੋੜ ਹੈ ਨਹੀਂ ਸੀਗੀ। ਤੇ ਖਿੱਚਾਂਗੇ ਸਫ਼ਰ ਨੂੰ, 5 ਕੀ ਵੱਜੇ ਆ। ਯਾਰ ਅੰਦਰ ਠੰਡ ਬਹੁਤ ਜ਼ਿਆਦਾ ਹੋ ਗਈ, ਪਤਾ ਨਹੀਂ ਕਿਆ ਚੱਕਰ ਹੈ, ਇੰਨੀ ਠੰਡ ਤਾਂ ਬਾਹਰ ਨਹੀਂ ਸੀਗੀ, ਜਦ ਕਿ ਹਵਾ ਇੰਨੀ ਜ਼ਿਆਦਾ ਤੇਜ਼ ਚੱਲ ਰਹੀ ਸੀ ਨਾ, ਪਰ ਅੰਦਰ ਬਹੁਤ ਜ਼ਿਆਦਾ ਠੰਡ ਹੋ ਗਈ, ਕਿਉਂਕਿ ਨੀਚੇ ਪਾਈ ਟੀ-ਸ਼ਰਟ ਵੀ ਹੈ, ਲਾਈਨਰ ਵੀ ਨਹੀਂ ਲਾਇਆ ਪਿਆ ਜੈਕਟ ਦਾ। ਓਏ ਹੋਏ ਹੋਏ ਯਾਰ, ਇੱਧਰਲੇ ਪਾਸੇ ਮੌਸਮ ਦੀਆਂ ਕੁਛ ਹੋਰ ਹੀ ਗੱਲਾਂ ਬਾਤਾਂ, ਬੱਦਲ ਹੀ ਬੱਦਲ ਬਣੇ ਪਏ ਆ। ਬਈ ਯਾਰ ਇਹ ਆ ਸਲਾਂਗ, ਉਰੇ ਨਾ ਗੱਡੀ ਲਾਉਣ ਦੀ ਜਗ੍ਹਾ ਨਹੀਂ ਮਿਲਦੀ ਹੁੰਦੀ ਕਿਸੇ ਟਾਈਮ, ਕੋਈ ਟਾਈਮ ਇੱਦਾਂ ਦਾ ਹੁੰਦਾ, ਪਰ ਅੱਜ ਉਰੇ ਇੱਕੋ ਹੀ ਬੰਦਾ ਨਹੀਂ ਦਿਖ ਰਿਹਾ। ਯਾਰ ਹੈਰਾਨ ਆ ਮੈਂ ਤਾਂ ਕਿ ਇੰਨੀ ਜ਼ਿਆਦਾ ਪਬਲਿਕ ਘਟ ਗਈ ਉਰੇ ਆਣੋਂ, ਇੰਨੀ ਜ਼ਿਆਦਾ। ਦੇਖੋ ਜੀ, ਮੈਂ ਇੰਨਾ ਸੁੰਨਾ ਸੁੰਨਾ ਕਦੇ ਵੀ ਨਹੀਂ ਦੇਖਿਆ ਮਨਾਲੀ। ਸੋ ਅਟਲ ਟਨਲ ਬਿਲਕੁਲ ਖਾਲੀ, ਇੱਕ ਦੋ ਬਸ ਬੰਦੇ ਸੀਗੇ ਤੇ ਉਰੇ ਵੀ ਇੱਕ ਦੋ ਬੰਦਾ ਸੀਗਾ। ਮਨਾਲੀ ਸ਼ਹਿਰ ਦਾ ਦੇਖਦੇ ਜਾ ਕੇ, ਮਾਲ ਰੋਡ ਦਾ। ਸਾਹਮਣੇ ਆ ਜੀ ਮਾਲ ਰੋਡ। ਉਰੇ ਜਾਣ ਦੀ ਕੋਈ ਇੱਛਾ ਵਗੈਰਾ ਹੈ ਨਹੀਂ, ਆਪਾਂ ਸਿੱਧਾ ਹੀ ਨਿਕਲਦੇ ਹਾਂ, ਸਿੱਧਾ ਸਿੱਧਾ।
ਆ ਰਾਈਟ ਸਾਈਡ ਸਾਰਾ ਮਾਲ ਰੋਡ ਆ, ਠੰਡਾ ਹੀ ਪਿਆ ਹੋਇਆ ਉਰੇ ਵੀ ਕੰਮ। ਰੋਡ ਰੂਡ ਟੁੱਟਣ ਕਰਕੇ ਹੁਣ ਘੱਟ ਹੀ ਆ ਜਾ ਰਹੇ ਨੇ ਲੋਕ। ਹੋਟਲਾਂ ਵਾਲੇ ਦੇਖੋ ਕਿੱਦਾਂ ਆਵਾਜ਼ਾਂ ਮਾਰਦੇ, ਉੱਦਾਂ ਜ਼ਿਆਦਾ ਇਹਨਾਂ ਦੀ ਹਵਾ ਹੀ ਬਹੁਤ ਖਰਾਬ ਹੁੰਦੀ ਹੈ। ਚਲੋ ਭਾਈ, ਸਭ ਦਾ ਆਪਣਾ ਆਪਣਾ ਕਾਰੋਬਾਰ ਹੈ। ਬਾਈ ਬੜਾ ਮਜ਼ੇਦਾਰ ਮਾਹੌਲ ਬਣਿਆ ਹੋਇਆ ਸੀਗਾ। ਖਿੱਚਿਆ ਅਸੀਂ ਮੋਟਰਸਾਈਕਲ ਕਿ ਚਲੋ 10:30, 11 ਵਜੇ ਤਾਂ ਪਟਿਆਲੇ ਲਾ ਦਾਂਗੇ, ਪਰ ਉਰੇ ਰੋਡ ਬੰਦ ਕਰਿਆ ਹੋਇਆ, 9 ਵਜੇ ਖੋਲ੍ਹਣਗੇ ਰਾਤ ਨੂੰ ਹੁਣ। ਚਲੋ ਦੇਖਦੇ ਹਾਂ ਕੀ ਪਲਾਨ ਬਣਦਾ। ਉੱਥੋਂ ਸਾਨੂੰ ਜਾਣ ਨਹੀਂ ਦਿੱਤਾ, ਤਾਂ ਕਰਕੇ ਅਸੀਂ ਸੋਚਿਆ ਕਿ ਨਗਰ ਵਾਲੇ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ, ਤਾਂ ਅਸੀਂ ਸੋਚਿਆ ਕਿ ਚਲੋ 2 ਘੰਟੇ ਉਰੇ ਵੇਟ ਕਰ ਲੈਂਦੇ ਹਾਂ, 9 ਵਜੇ ਰੋਡ ਖੁੱਲੂਗਾ, ਫਿਰ ਨਿਕਲ ਜਾਂਗੇ। ਤੇ ਨਾਲੇ ਮਾਲ ਰੋਡ ਤੇ ਕੁਝ ਖਾ ਪੀ ਲੈਂਦੇ ਹਾਂ। ਤੇ ਬਾਈਕਾਂ ਲੱਗ ਗਈਆਂ ਨੇ ਉਰੇ ਆਪਣੀ ਪਾਰਕਿੰਗ 'ਚ। ਚੱਲੀਏ ਭਾਜੀ? ਚਲੋ ਜੀ। ਇਹ ਬਾਈ ਜੀ ਮਾਲ ਰੋਡ ਮਨਾਲੀ ਦਾ, ਕਈ ਵਾਰ ਵੈਸੇ ਦਿਖਾਇਆ ਹੋਇਆ ਤੁਹਾਨੂੰ ਆਪਾਂ ਆਪਣੇ ਵਲੋਗਾਂ ਦੇ ਵਿੱਚ। ਤੇ ਕੰਮ ਅੱਜ ਠੰਡਾ ਹੀ ਹੈ, ਜ਼ਿਆਦਾ ਰਸ਼ ਨਹੀਂ ਹੈਗਾ। ਇੱਕ ਬਾਈ ਜੋਬਨ ਰਹਿ ਗਿਆ ਪਿੱਛੇ, ਆਂਦਾ ਫਿਰ ਇੱਧਰੋਂ ਉਰਾਂ ਪਰਾਂ ਹੁੰਦੇ ਆ ਕਿਤੇ। ਬਈ ਮਾਲ ਰੋਡ ਤੇ ਬੈਠੇ ਆ ਬਸ, ਹੁਣ ਉਰੇ ਤੋਂ ਮੋਟਰਸਾਈਕਲ ਚੱਕਾਂਗੇ ਤੇ ਨਿਕਲਾਂਗੇ ਆਪਣਾ ਪਟਿਆਲੇ ਨੂੰ। ਤੇ ਪਤਾ ਨਹੀਂ ਚੱਲਿਆ 3 ਘੰਟੇ ਕਿੱਦਾਂ ਲੰਘ ਗਏ। ਖਾ ਪੀ ਵੀ ਲਿਆ, ਐਨ ਪੇਟ ਪੂਟ ਭਰ ਲਿਆ, ਬਸ ਡਿਨਰ ਲਈ ਰੁਕਣਾ ਪਏਗਾ ਫਿਰ ਵੀ 12, 12:30 ਵਜੇ ਕਿਤੇ ਦੇਖਦੇ ਆ। ਤੇ ਚੱਲਦੇ ਆ, ਨਿਕਲਦੇ ਆ ਬਈ ਮਾਲ ਰੋਡ ਤੋਂ। ਮਾਲ ਰੋਡ ਦਾ ਮਾਲ ਦੇਖ ਲਓ, ਖਾਲੀ ਪਿਆ ਅੱਜ ਕੰਮ ਸਾਰਾ। ਫਾਈਨਲੀ ਸਾਡੀ ਅੱਜ ਦੀ ਰਾਈਡ ਕੰਪਲੀਟ ਹੋ ਗਈ ਤੇ ਮੂੰਹ ਦੇ ਹਾਲਾਤ ਨੂੰ ਤੁਸੀਂ ਦੇਖ ਰਹੇ ਹੋ, ਮੂੰਹ ਮਿੱਟੀ ਪੈ ਗਈ ਕਿਉਂਕਿ ਸਵੇਰ ਦੇ 4 ਵੱਜ ਗਏ, 9:30 ਵਜੇ ਮਨਾਲੀ ਤੋਂ ਚੱਲੇ ਸੀ। ਟ੍ਰੈਫਿਕ ਤੇ ਜਾਮ ਬਹੁਤ ਜ਼ਿਆਦਾ ਸੀਗਾ, ਦੋ ਤਿੰਨ ਜਗ੍ਹਾ ਤੇ ਤਾਂ ਅੱਧਾ ਅੱਧਾ ਘੰਟਾ ਸਾਨੂੰ ਰੁਕਣਾ ਪੈ ਗਿਆ ਤੇ ਘੰਟਾ ਕੁ ਡਿਨਰ ਵੀ ਹੋਇਆ ਤੇ ਤਕਰੀਬਨ ਸਵੇਰ ਹੀ ਹੋ ਗਈ, 4:30 ਵੱਜ ਚੁੱਕੇ ਆ। ਤੇ ਇਹਦੇ ਨਾਲ ਹੀ ਆਪਾਂ ਇਹ ਸਫ਼ਰ ਕਰਦੇ ਹਾਂ ਖਤਮ। ਤੇ ਅਗਲੇ ਬਲੌਗ 'ਚ ਤੁਸੀਂ, ਇਹ ਬਲੌਗ ਸਾਡਾ ਸਾਰਾ ਜੋ ਸੀ ਸਪੀਤੀ ਰਾਈਡ ਦਾ ਸੀਗਾ, ਤੇ ਅਗਲਾ ਜੋ ਬਲੌਗ ਬਣਾਵਾਂਗੇ ਆਪਾਂ ਇਹਦਾ ਰਿਵਿਊ ਕਰਾਂਗੇ ਤੇ ਆਪਣੇ ਨਵੇਂ ਇੰਟਰਸੈਪਟਰ ਦਾ ਵੀ ਰਿਵਿਊ ਕਰਾਂਗੇ ਕਿ ਕਿਵੇਂ ਦੀ ਪਰਫਾਰਮੈਂਸ ਆ ਉਹਦੀ, ਸਾਰੀ ਵੀਡੀਓ ਉਹਦੇ ਬਾਰੇ ਬਣਾਵਾਂਗੇ। ਚਲੋ ਜੀ, ਤਦ ਤੱਕ ਰੱਬ ਰਾਖਾ, good night, take care. Fresh ਫਰੁਸ਼ ਹੋ ਕੇ, ਨਹਾ ਨੂਹ ਕੇ ਫਿਰ ਸੌਂਦੇ ਆ।